Bibi Daler Kaur ਨੂੰ ਕਿਉਂ ਕੀਤਾ ਗਿਆ ਬਦਨਾਮ? ਸਾਥੀ ਨੇ ਕੀਤਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਦੱਸੀਆਂ ਉਹ ਗੱਲਾਂ ਜਿਸ ਤੇ ਪਾਇਆ ਜਾ ਰਿਹਾ ਸੀ ਪਰਦਾ। ਹਾਂਜੀ, ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਸਾਰੇ ਹੀ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵਿਸ਼ਾ ਚਰਚਾ ਦਾ ਬਣਿਆ ਹੋਇਆ ਹੈ। ਢਾਡੀ ਪਰਿਵਾਰ ਦੇ ਵਿੱਚੋਂ Bibi Daler Kour Khalsa, ਉਹਨਾਂ ਦੇ ਨਾਲ ਸਟੇਜ ਤੇ ਜਾਂ ਸਟੇਜ ਤੋਂ ਬਾਅਦ ਵਿੱਚ ਦੁਰਵਿਵਹਾਰ ਕੀਤਾ ਗਿਆ ਹੈ। Bibi Daler Kaur ਨੇ ਰੋਂਦਿਆਂ ਹੋਏ ਇੱਕ ਵੀਡੀਓ ਅਪਲੋਡ ਕੀਤੀ ਸੀ, ਜੋ ਤੁਸੀਂ ਸਭ ਨੇ ਦੇਖੀ ਹੈ ਤੇ ਸਭ ਤੱਕ ਪਹੁੰਚ ਵੀ ਗਈ ਹੈ। ਉਹਨਾਂ ਨੇ ਇੱਕ ਦਲੇਰੀ ਕਰਕੇ ਇਹ ਵੀਡੀਓ ਅਪਲੋਡ ਕੀਤੀ ਸੀ ਤੇ ਹੋਰ ਪਤਾ ਹੀ ਨਹੀਂ ਕਿੰਨੇ ਢਾਡੀਆਂ ਨਾਲ ਇਹ ਸਭ ਹੁੰਦਾ ਆ ਰਿਹਾ ਹੈ, ਲੇਕਿਨ ਉਹ ਕਿਸੇ ਕਾਰਨ ਵਜੋਂ ਚੁੱਪ ਨੇ। ਇਹ ਵਿਸ਼ੇ ਤੇ ਗੱਲ ਕਰਦੇ ਹਾਂ, ਦੱਸ ਦਈਏ ਕਿ ਜਦੋਂ ਪ੍ਰਬੰਧਕ ਕਮੇਟੀਆਂ ਢਾਡੀ ਜੱਥਾ ਬੁੱਕ ਕਰਦੀਆਂ ਨੇ ਤਾਂ ਉਹਨਾਂ ਨੂੰ ਬਾਅਦ ਵਿੱਚ ਚਾਹੀਦਾ ਹੈ ਕਿ ਢਾਡੀ ਜਥੇ ਦਾ ਸਾਥ ਵੀ ਦਿਆ ਕਰਨ, ਤਾਂ ਜੋ ਇਸ ਤਰ੍ਹਾਂ ਦੇ ਮੁੱਦੇ ਫੇਰ ਦੁਬਾਰਾ ਤੋਂ ਨਾ ਭੜਕਣ। ਜੇ ਕੋਈ ਗੱਲ ਹੁੰਦੀ ਹੈ ਜਾਂ ਕਿਸੇ ਨਾਲ ਵੀ ਹੁੰਦੀ ਹੈ ਤਾਂ ਇੱਕ ਦੂਜੇ ਦਾ ਸਾਥ ਦੇਣਾ ਜ਼ਰੂਰ ਬਣਦਾ ਹੈ। ਜਦੋਂ ਪ੍ਰਬੰਧਕ ਕਮੇਟੀਆਂ ਜਥਾ ਬੁੱਕ ਕਰਦੀਆਂ ਹਨ ਤਾਂ ਜਥੇ ਨੂੰ ਚਾਹੀਦਾ ਹੈ ਕਿ ਕਮੇਟੀ ਨਾਲ ਸਵਾਲ ਜਵਾਬ ਕੀਤੇ ਜਾਣ ਕਿ ਜੋ ਅਸੀਂ ਸਟੇਜ ਤੇ ਬੋਲਾਂਗੇ, ਇਹ ਕੁਝ ਅਸੀਂ ਸਟੇਜ ਤੇ ਬੋਲਣਾ ਹੈ, ਇਸ ਦੀ ਅਗਰ ਸਾਨੂੰ ਮਨਜ਼ੂਰੀ ਦਿੰਦੇ ਹੋ, ਉਹਨਾਂ ਨੂੰ ਮਨਾ ਕਰ ਦਿਆ ਕਰੋ, ਤਾਂ ਕਿ ਬਾਅਦ ਵਿੱਚ ਨਾ ਤਾਂ ਕਮੇਟੀ ਨੂੰ ਇਹ ਸਭ ਸੁਣਨਾ ਪਏ, ਨਾ ਹੀ ਜਥੇ ਨੂੰ। ਤੇ ਢਾਡੀ ਜਥਿਆਂ ਨੂੰ ਵੀ ਚਾਹੀਦਾ ਕਿ ਆਪਸ ਵਿੱਚ ਏਕਤਾ ਰੱਖਿਆ ਕਰੋ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨਾਲ ਕੁਝ ਨਹੀਂ ਹੋਣਾ। ਪੰਥ ਨੂੰ ਤੁਸੀਂ ਅੱਗੇ ਲੈ ਕੇ ਜਾਣਾ ਹੈ, ਨਾ ਕਿ ਪਿੱਛੇ। ਜੇਕਰ ਤੁਹਾਨੂੰ ਕਮੇਟੀ ਕੁਝ ਗਲਤ ਬੋਲਣ ਲਈ ਕਹਿੰਦੀ ਹੈ ਤਾਂ ਉਹਨਾਂ ਨੂੰ ਸਾਫ਼ ਮਨਾ ਕਰ ਦਿਆ ਕਰੋ ਕਿ ਜੇਕਰ ਤੁਸੀਂ ਇਹ ਕੁਝ ਬੁਲਾਉਣਾ ਹੈ ਤਾਂ ਤੁਸੀਂ ਹੋਰ ਕੋਈ ਬੁੱਕ ਕਰ ਲਿਓ। ਤੇ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਹੈ ਕਿ ਅਗਰ ਤੁਸੀਂ ਜੱਥਾ ਬੁੱਕ ਕਰ ਰਹੇ ਹੋ ਤਾਂ ਬਾਅਦ ਵਿੱਚ ਉਹਨਾਂ ਦਾ ਸਾਥ ਦੇਣਾ ਵੀ ਬਣਦਾ ਹੈ। ਹੁਣ ਇਹ ਮੁੱਦਾ ਜੋ ਭੜਕ ਰਿਹਾ ਕੁਝ ਦਿਨਾਂ ਤੋਂ, ਅਗਰ ਪ੍ਰਬੰਧਕ ਕਮੇਟੀਆਂ ਅੱਗੇ ਆ ਕੇ ਇਸ ਤੇ ਸਪਸ਼ਟੀਕਰਨ ਦਿੰਦੀਆਂ ਤਾਂ ਹੋ ਸਕਦਾ ਸੀ ਇਹ ਮੁੱਦਾ ਇੰਨਾ ਨਾ ਭਟਕਦਾ, ਇਹ ਕੁਝ ਹੀ ਦਿਨਾਂ 'ਚ ਖਤਮ ਵੀ ਹੋ ਸਕਦਾ ਸੀ। ਜੇਕਰ ਢਾਡੀ ਜਥੇ ਆਪਸ ਵਿੱਚ ਏਕਤਾ ਬਣਾ ਕੇ ਰੱਖਣਗੇ ਤਾਂ ਉਹਨਾਂ ਦਾ ਸਨਮਾਨ ਲੋਕਾਂ ਦੇ ਪ੍ਰਤੀ, ਲੋਕਾਂ ਦਾ ਉਹਨਾਂ ਦੇ ਪ੍ਰਤੀ ਹੋਰ ਵੱਧੇਗਾ। ਆਪਸੀ ਪ੍ਰੇਮ ਪਿਆਰ ਭਾਈਚਾਰਾ ਰੱਖੋ ਤੇ ਪੰਥ ਨੂੰ ਅੱਗੇ ਲੈ ਕੇ ਜਾਣ ਦੀਆਂ ਗੱਲਾਂ ਕਰੋ। ਬਾਕੀ ਜੋ ਵੀ Bibi Daler Kaur ਨਾਲ ਹੋਇਆ, ਕੀ ਆ ਸਹੀ ਹੋਇਆ ਜਾਂ ਗਲਤ, ਆਪਣੇ ਵਿਚਾਰ ਜ਼ਰੂਰ ਸਾਂਝਾ ਕਰਿਓ। Bibi Daler Kaur ਨਾਲ ਜੋ ਵੀ ਹੋਇਆ, ਸਹੀ ਹੋਇਆ ਜਾਂ ਗਲਤ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਪੇਸ਼ ਕਰਿਓ। ਆਪਣੇ ਵਿਚਾਰ ਜ਼ਰੂਰ ਰੱਖਿਓ ਜੀ। ਧੰਨਵਾਦ।